ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਨਵੰਬਰ ਦੇ ਮਹੀਨੇ ਦਾ ਅਸਤੀਫਾ ਦਿੱਤਾ ਹੋਇਆ, ਉਸ ਤੋਂ ਬਾਅਦ ਉਹ ਸ੍ਰੀ ਅਕਾਲ ਤਖਤ ਸਾਹਿਬ ਹਾਜ਼ਰ ਹੋਏ ਆ। ਅਸਤੀਫਾ ਤਾਂ ਉਹਨਾਂ ਨੇ ਆਪ ਦਾ ਵਾਪਸ ਲਿਆ ਹੀ ਨਹੀਂ। ਸੋ ਉਹਨਾਂ ਦਾ ਅਸਤੀਫਾ ਉਹਨਾਂ ਨੇ ਉਸ ਦਿਨ ਤੋਂ ਨਾ ਉਹ ਪਾਰਟੀ ਦਫ਼ਤਰ 'ਤੇ ਗਏ ਆ, ਨਾ ਉਹਨਾਂ ਨੇ ਪ੍ਰਧਾਨਗੀ ਦੀ ਕੋਈ ਜ਼ਿੰਮੇਵਾਰੀ ਸੰਭਾਲੀ ਹੈ। ਸੋ ਇਹ ਟੈਕਨੀਕਲ ਕੰਮ ਹੀ ਰਹਿ ਗਏ ਆ। ਉਹਨਾਂ ਨੇ ਤਾਂ ਅਸਤੀਫਾ ਦਿੱਤੇ ਨੂੰ ਅੱਜ ਦੂਜਾ ਮਹੀਨਾ ਚੜ ਗਿਆ। ਇਹ ਤਾਂ ਸਿਰਫ ਹਾਂਜੀ ਮੈਂ ਦੇਖੋ ਤੁਹਾਡੇ ਸਾਰੀਆਂ ਗੱਲਾਂ ਤੁਹਾਡੇ ਪਬਲਿਕ ਡੋਮੇਨ 'ਚ ਹੈਗੀਆਂ, ਜਿਹੜਾ ਕੁਝ ਹੈਗਾ ਅਬਾਊਟ ਸੈਕੂਲਰ ਪਾਰਟੀ ਔਰ ਸਾਰੀ ਗੱਲਾਂ ਕਿ ਜੋ ਸੁਪਰੀਮ ਕੋਰਟ 'ਚ ਐਫੀਡੇਵਿਟ ਨੇ, ਜੋ ਬਰਨਾਲਾ ਸਾਹਿਬ ਤੇ ਇਹਨਾਂ ਦੇ ਉਸ ਵੇਲੇ ਦੇ ਜਨਰਲ ਸੈਕਟਰੀ ਸਾਹਿਬ ਨੇ ਦਿੱਤੇ ਆ, ਸੋ ਇਹ ਸਾਰਾ ਕੁਝ ਪਬਲਿਕ ਡੋਮੇਨ 'ਚ, ਇਹ 'ਚ ਕੋਈ ਲੁਕੋ ਨਹੀਂ।
ਕੋਈ ਸੰਵਿਧਾਨ ਦੇ ਵਿੱਚ ਵੀ ਅੜਚਨਾਂ ਆ ਰਹੀਆਂ ਨੇ, ਕੋਈ ਸੰਵਿਧਾਨ ਦੇ ਵਿੱਚ ਅੜਚਨਾਂ ਆ ਰਹੀਆਂ ਜੀ? ਠੀਕ ਹੈ,
ਔਰ ਮੈਂ ਇੱਕ ਗੱਲ ਸਪਸ਼ਟ ਹੀ ਕਰਨਾ ਚਾਹੁੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵਿਰੋਧੀਆਂ ਨੂੰ ਕਹੋ ਕੋਈ ਹੋਰ ਕੰਮ ਵੀ ਕਰ ਲਓ, ਸੁਧਾਰ ਲੈਣ ਵਾਲੇ ਕੋਈ ਸੁਧਾਰ ਲਿਆਉਣ, ਉਹਨਾਂ ਦਾ ਫਿਕਰ ਕਰੀ ਜਾਂਦੇ, ਉਹਨਾਂ ਨੂੰ ਤਾਂ ਅਸਤੀਫਾ ਦਿੱਤੇ ਨੂੰ ਦੋ ਮਹੀਨੇ ਹੋ ਗਏ ਭਾਈ।
ਮਜੀਠੀਆ ਸਾਹਿਬ, ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਹਰ ਪੰਜਾਬੀ
ਹਾਂਜੀ ਦੇਖੋ, ਮੈਂ ਉਹਦੇ ਉਹ ਕੋਰਟ ਦੀ ਪ੍ਰਕਿਰਿਆ ਜੀ, ਮੈਂ ਉਹਦੇ ਬਾਰੇ ਕੀ ਕਹਿ ਸਕਦਾ।
ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਹਰ ਪੰਜਾਬੀ ਚਿੰਤਾ ਕਰ ਰਿਹਾ, ਪਰ ਕੇਂਦਰ ਸਰਕਾਰ ਲਗਾਤਾਰ ਅਣਦੇਖੀ ਕਰ ਰਹੀ ਹੈ।
ਦੇਖੋ ਦੇਖੋ ਡੱਲੇਵਾਲ ਸਾਹਿਬ ਦੀ ਸਿਹਤ ਸਿਹਤ ਵਾਕਈ ਚਿੰਤਾਜਨਕ ਹੈ ਐਂਡ ਮੈਂ ਸਮਝਦਾ ਚਾਲੀ ਪੰਤਾਲੀ ਦਿਨ ਭੁੱਖ ਹੜਤਾਲ 'ਚ ਰਹਿਣਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਔਰ ਇਹਦੇ ਬਹੁਤ ਸੀਰੀਅਸ ਸਿੱਟੇ ਜਿਹੜੇ ਪੰਜਾਬ ਵਾਸਤੇ, ਦੇਸ਼ ਵਾਸਤੇ ਬਹੁਤ ਖਤਰਨਾਕ ਹੋ ਸਕਦੇ ਆ। ਇਸ ਲਈ ਭਾਜਪਾ ਨੂੰ ਜਾਗਣਾ ਚਾਹੀਦਾ, ਅੰਨਦਾਤਾ ਨੂੰ ਇਸ ਹੱਦ ਤੱਕ ਮਜਬੂਰ ਨਹੀਂ ਕਰਨਾ ਚਾਹੀਦਾ। ਔਰ ਜਿੰਨੇ ਵੀ ਇਹ ਜੇ ਇਹ ਕੇਸ ਹੋ ਰਿਹਾ, ਕੱਲ ਵੀ ਇੱਕ ਸੁਸਾਈਡ ਹੋਇਆ ਉੱਥੇ ਖਨੌਰੀ ਬਾਰਡਰ ਤੇ, ਉਹਦੇ ਲਈ ਸਿੱਧੇ ਤੇ ਸਿੱਧੇ ਜ਼ਿੰਮੇਵਾਰ ਦੇਸ਼ ਦੀ ਸਰਕਾਰ ਹੈ। ਔਰ ਮੈਂ ਤਾਂ ਸਮਝਦਾ ਪਰਚਾ ਦੇਸ਼ ਦੀ ਸਰਕਾਰ ਦੇ ਐਗਰੀਕਲਚਰ ਮਿਨਿਸਟਰ ਤੇ ਦਰਜ ਹੋਣਾ ਚਾਹੀਦਾ, ਜਿਨ੍ਹਾਂ ਦੀ ਜਿਸ ਤਰੀਕੇ ਦੀ ਐਰੋਗੈਂਸ ਵੇਖਣ ਨੂੰ ਇਸ 'ਚ ਮਿਲ ਰਹੀ।
Thank you ਜੀ, ਜਿਹੜੀ ਕਾਰਵਾਈ ਉਹਦੇ ਬਾਰੇ ਦੱਸ ਦਿਓ ਜੀ।
thank you sir, thank you.
ਜਿਹੜਾ ਕੇਸ ਭਾਜਪਾ ਦੀ ਜੋ ਸੈਂਟਰਲ ਲੀਡਰਸ਼ਿਪ ਹੈ, ਗਵਰਨਮੈਂਟ ਦੇ ਫੈਸਲੇ ਉਹਦਾ ਵਿਰੋਧ ਕਰਦੇ, ਔਰ ਨਾਲ ਹੀ ਮੈਂ ਚਾਹੂੰਗਾ ਪੰਜਾਬ ਭਾਜਪਾ ਆਪਦੀ ਇਹਦੇ ਤੇ ਸਥਿਤੀ ਸਪਸ਼ਟ ਕਰੇ, ਔਰ ਭਗਵੰਤ ਮਾਨ ਜਿਹੜਾ ਭਾਜਪਾ ਦੀ ਟਾਊਟੀ ਕਰ ਰਹੇ ਆ ਉਸ ਗੱਲ ਦੀ ਵੀ ਮੈਂ ਨਿਖੇਧੀ ਕਰਦਾ, ਕਿਉਂਕਿ ਐਜ਼ ਚੀਫ ਮਿਨਿਸਟਰ ਪੰਜਾਬ ਦੇ ਹੱਕਾਂ ਦੀ ਰਖਵਾਲੀ ਕਰਨੀ ਉਹਨਾਂ ਦੀ ਜ਼ਿੰਮੇਵਾਰੀ ਹੈ, ਜਿਸ ਮੁੱਦੇ ਤੇ ਉਹ ਚੁੱਪ ਬੈਠੇ।
ਮਜੀਠੀਆ ਸਾਹਿਬ, ਮੌਜੂਦਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮਜੀਠੀਆ ਸਾਹਿਬ, ਲਗਾਤਾਰ ਪੰਜਾਬ ਦੇ ਵਿੱਚ ਹੁਣ ਤੱਕ ਨੌ ਬਲਾਸਟ ਹੋਏ ਆ, ਕੱਲ ਦੇਰ ਰਾਤ ਫੇਰ ਗੁਮਟਾਲਾ ਚੌਕੀ ਹੋਇਆ।
ਕੱਲ ਗੁਮਟਾਲਾ ਚੌਕੀ ਤੇ ਬਲਾਸਟ ਕੀਤਾ ਗਿਆ।
ਪੁਲਿਸ ਕਹਿ ਰਹੀ ਹੈ ਰੇਡੀਏਟਰ ਫਟਿਆ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੁੱਕ ਦੀ ਗੱਲ
ਅੰਮ੍ਰਿਤਸਰ 'ਚ ਪੰਜਵਾਂ ਪੁਲਿਸ ਚੌਕੀ ਹੈ ਜਿੱਥੇ ਅਟੈਕ ਕੀਤਾ ਗਿਆ।
ਮਜੀਠੀਆ ਸਾਹਿਬ, ਮੁੱਕ ਦੀ ਗੱਲ ਹੈ ਕਿ ਟਾਇਰ ਫਟਣ ਤੋਂ ਬਾਅਦ ਰੇਡੀਏਟਰ ਫਟਿਆ ਜੀ।
ਜਦੋਂ ਹਰਪਾਲ ਹਰ ਜਦੋਂ ਹਰਪਾਲ ਰੰਧਾਵਾ ਵਰਗੇ ਅਫਸਰ ਹੋਣਗੇ ਔਰ ਇਹ ਜੇ ਅਫਸਰਾਂ ਦੇ ਹੱਥ ਵਾਗਡੋਰ ਹੋਊਗੀ, ਤੁਹਾਨੂੰ ਕਦੇ ਸੱਚਾਈ ਸਾਹਮਣੇ ਨਹੀਂ ਆਊ।
ਭੁੱਲਰ ਸਾਹਿਬ ਨੇ ਪਹਿਲਾਂ ਜਦੋਂ ਇਸਲਾਮਾਬਾਦ ਚੌਕੀ 'ਚ ਬਲਾਸਟ ਹੋਇਆ ਸੀ, ਸਾਢੇ ਤਿੰਨ ਵਜੇ ਬਲਾਸਟ ਹੋਇਆ, ਨਾਲ ਦੇ ਸਾਰੇ ਰਿਹਾਇਸ਼ੀ ਇਲਾਕੇ 'ਚ ਜਿਹੜੇ ਲੋਕ ਰਹਿੰਦੇ ਸਨ ਉਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਕਿੰਨੀ ਜ਼ੋਰ ਦੇ ਬਲਾਸਟ ਹੋਇਆ।
ਘਰਾਂ ਦੇ ਸ਼ੀਸ਼ੇ ਟੁੱਟ ਗਏ।
ਘਰਾਂ ਦੇ ਸ਼ੀਸ਼ੇ ਟੁੱਟੇ, ਘਰਾਂ 'ਚ ਜਿਹੜੀਆਂ ਟਾਈਲਾਂ ਸੀ ਉਹ ਟੁੱਟ ਕੇ ਥੱਲੇ ਡਿੱਗੀਆਂ, ਹੋਰ ਵੀ ਨੁਕਸਾਨ ਹੋਇਆ। ਤੇ ਕਿਵੇਂ ਹੱਥ ਦੀ ਸਫਾਈ ਕਮਿਸ਼ਨਰ ਪੁਲਿਸ ਭੁੱਲਰ ਸਾਹਿਬ ਦੀ ਵੇਖਣ ਨੂੰ ਮਿਲੀ ਕਿ ਸਾਢੇ ਤਿੰਨ ਚਾਰ ਵਜੇ ਉੱਥੇ ਆਏ ਔਰ ਸੱਤ ਵਜੇ ਤੁਹਾਨੂੰ ਪ੍ਰੈਸ ਨੂੰ ਅੰਦਰ ਵਾੜ ਕੇ ਕਿਹਾ ਕਿ ਵੇਖ ਲਓ ਕੁਛ ਨਹੀਂ ਹੋਇਆ, ਕੱਲਾ ਟਾਇਰ ਹੀ ਪਾਟਿਆ ਸੀ। ਪਹਿਲੀ ਗੱਲ ਤਾਂ ਉੱਤੋਂ ਹੀ ਪਰਦਾ ਫਾਸ਼ ਹੋ ਗਿਆ ਕਿ ਸੱਤ ਵਜੇ ਕਿਹੜਾ commissioner of police press conference ਕਰਦਾ। ਔਰ ਆਪ ਦੀ ਗੱਲ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਉਹਨਾਂ ਦਾ ਝੂਠ ਲੋਕਾਂ ਨੇ ਫੜਾਤਾ। ਹੁਣ ਵੀ ਇੰਨੀ ਠੰਡੀ ਮੌਸਮ 'ਚ, ਸਰਦੀ ਵਾਲੇ ਮੌਸਮ 'ਚ, ਗਰਮ ਗਰਮੀ 'ਚ ਤਾਂ ਰੇਡੀਏਟਰ ਉਬਾਲਾ ਮਾਰਦਾ ਵੇਖਿਆ, ਪਾੜਦਾ ਵੇਖਿਆ ਪਹਿਲੀ ਵਾਰੀ ਆ ਕਿ ਲੋਕੀ ਤਾਂ ਮਤਲਬ ਇੰਨੀ ਠੰਡ ਤੋਂ ਪਰੇਸ਼ਾਨ ਕਹਿ ਲੋ ਜਾਂ ਘਰਾਂ ਦੇ ਅੰਦਰ ਬੈਠੇ ਇਹਨਾਂ ਦੇ ਰੇਡੀਏਟਰ ਗਰਮ ਹੋਈ ਜਾਂਦੇ ਆ ਤੇ ਕਹਿੰਦੇ ਰੇਡੀਏਟਰ ਪਾਟ ਗਿਆ। ਉੱਥੋਂ ਹੀ ਉਹ ਗੈਂਗਸਟਰਾਂ ਨੇ ਜ਼ਿੰਮੇਵਾਰੀ ਚੁੱਕ ਲਈ ਕਿ ਅਸੀਂ ਇਹ ਬਲਾਸਟ ਕੀਤਾ। ਮਜੀਠੇ ਥਾਣੇ ਵੀ ਪਹਿਲਾਂ ਬਲਾਸਟ ਹੋਇਆ ਸੀ, ਨੌ ਬਲਾਸਟ ਹੋ ਗਏ। ਲਾਅ ਐਂਡ ਆਰਡਰ the complete failure ਹੈ, ਲੈਪਸ ਹੈ। ਔਰ ਕਮਾਲ ਦੀ ਗੱਲ ਹੈ, ਵੈਸੇ ਪੰਜਾਬ ਨੂੰ ਤਾਂ ਇਨਾਮ ਦੇਣਾ ਚਾਹੀਦਾ ਕਿ ਟਾਇਰ ਪਾਟਦਾ ਤੇ ਡੀਜੀਪੀ ਸਾਹਿਬ ਇੱਥੇ ਜਾਇਜ਼ਾ ਲੈਣ ਆਉਂਦੇ ਆ। ਸ਼ਾਇਦ ਪਹਿਲਾ ਹੀ ਸੂਬਾ ਹੋਣਾ ਸਾਰੀ ਦੇਸ਼ ਦੁਨੀਆ 'ਚ ਜਿੱਥੇ ਟਾਇਰ ਪਾਟੇ ਦਾ ਜਾਇਜ਼ਾ ਵੀ ਡੀਜੀਪੀ ਸਾਹਿਬ ਆਪ ਲੈਂਦੇ ਆ, ਕਮਿਸ਼ਨਰ ਆਫ ਪੁਲਿਸ ਉਹਨਾਂ ਨੂੰ ਗੁਲਦਸਤਾ ਭੇਟ ਕਰਦੇ ਆ। ਮਗਰ ਮੈਨੂੰ ਲੱਗਦਾ ਇੰਨੇ ਰੇਡੀਏਟਰ ਤੇ ਟਾਇਰ ਕਿਸੇ ਹੋਰ ਸੂਬੇ 'ਚ ਨਹੀਂ ਪਾਟਣ ਦੇ ਜਿੰਨੇ ਪੰਜਾਬ 'ਚ ਪਾਟੀ ਜਾਂਦੇ। ਇਸ ਲਈ ਲਾਅ ਐਂਡ ਆਰਡਰ ਦੀ ਜਿਹੜੀ ਬੁਰੀ ਹਾਲਾਤ ਹੈ ਔਰ ਜਿਸ ਤਰੀਕੇ ਨਾਲ I S I, Pakistan anti national forces Punjab ਨੂੰ ਡੀਸਟੇਬਲਾਈਜ਼ ਕਰ ਰਹੀ ਆ ਜਾਂ ਫਿਰੌਤੀ ਦਾ ਰਾਜ ਚੱਲ ਰਿਹਾ, ਇਹ ਤੁਹਾਡੇ ਸਾਰਿਆਂ ਦੇ ਸਾਹਮਣੇ। ਪੁਲਿਸ ਜਿੰਨਾ ਮਰਜ਼ੀ ਲੁਕੋ ਲੇ, ਇਹ ਲੁਕਣਾ ਨਹੀਂ। ਔਰ ਮੈਂ ਤਾਂ ਕਮਿਸ਼ਨਰ ਆਫ ਪੁਲਿਸ ਨੂੰ ਇੱਕੋ ਗੱਲ ਕਹੂੰਗਾ, ਝੂਠ ਬੋਲੇ ਕਊਆ ਕੱਟੇ, ਕਾਲੇ ਕੱਲੇ ਕਾਲੇ ਕਊਏ ਤੋਂ ਡਰਿਓ। ਇਹ ਹਾਲਾਤ ਬਣੇ ਆ ਕਿ ਇੰਨਾ ਝੂਠ ਨਾ ਬੋਲੋ ਕਿ ਅੱਜ ਹਰ ਜਗ੍ਹਾ ਲਾਅ ਐਂਡ ਆਰਡਰ the total failure ਔਰ ਕੋਲੈਪਸ।
ਨਵੀਂ ਖੇਤੀ ਨੀਤੀ ਬਾਰੇ ਕੀ ਕਹੋਗੇ ਜੀ ਕੇਂਦਰ ਸਰਕਾਰ ਨੇ?
ਨਹੀਂ, ਮੈਂ ਅੱਜ ਤੋਂ ਘੱਟੋ ਘੱਟ ਮਹੀਨਾ ਪਹਿਲਾਂ ਹੀ ਆਪ ਦੀ ਟਵੀਟ ਕਰਕੇ, ਔਰ ਤੁਹਾਨੂੰ ਯਾਦ ਹੋਣਾ ਜਦ ਮੈਂ ਪਿਛਲੀ ਵਾਰੀ ਤਰੀਕ ਤੇ ਆਇਆ ਸੀ, ਉਸ ਵੇਲੇ ਵੀ ਨਵੀਂ ਜਿਹੜੀ ਐਗਰੀਕਲਚਰ ਡਰਾਫਟ ਪਾਲਿਸੀ ਹੈ, ਕਾਲੇ ਕਾਨੂੰਨ ਨੂੰ ਲਾਗੂ ਕਰਨ ਦੀ ਪਾਲਿਸੀ ਹੈ ਔਰ ਇਹਦੇ 'ਚ ਪ੍ਰਾਈਵੇਟਾਈਜੇਸ਼ਨ ਨੂੰ ਬੜਾਵਾ, ਕਿਸਾਨਾਂ ਦਾ ਨੁਕਸਾਨ। ਇਸ ਪਾਲਿਸੀ ਨੂੰ Shiromani Akali Dal ਤੇ ਮੈਂ ਪਰਸਨਲ ਤੌਰ ਤੇ ਇਸ ਨੂੰ ਰਿਜੈਕਟ ਕਰਦਾ ਐਮਐਸਪੀ ਕਾਨੂੰਨ ਬਣਨਾ ਚਾਹੀਦਾ ਔਰ ਨਵੀਂ ਡਰਾਫਟ ਪਾਲਿਸੀ ਕੇਵਲ ਤੇ ਕੇਵਲ ਕਾਲੇ ਕਾਨੂੰਨਾਂ ਨੂੰ ਇਨਡਾਇਰੈਕਟਲੀ ਲਾਗੂ ਕਰਨ ਦੀ ਇੱਕ ਸਾਜ਼ਿਸ਼ ਹੈ, ਜਿਹੜੀ ਪੰਜਾਬ ਸੂਬਾ ਕਦੇ ਕਾਮਯਾਬ ਨਹੀਂ ਹੋਣ ਦਊਗਾ।
ਅੰਮ੍ਰਿਤਸਰ ਦੇ ਮੇਅਰ ਦੀ ਕੁਰਸੀ ਨੂੰ ਲੈ ਕੇ ਸਸਪੈਂਸ ਬਰਕਰਾਰ ਹੈ। ਕਾਂਗਰਸ ਦੋ ਧੜਿਆਂ 'ਚ ਵੰਡੀ ਹੋਈ ਨਜ਼ਰ ਆ ਰਹੀ ਹੈ। ਅੱਜ ਫਿਰ ਹਰੀਸ਼ ਚੌਧਰੀ, ਰਾਜਾ ਵੜਿੰਗ ਇੱਥੇ ਪਹੁੰਚ ਰਹੇ ਹੈ।
ਨਹੀਂ, ਕੋਈ ਹਾਲੇ ਚਲੋ ਕਾਂਗਰਸ ਦਾ ਆਪਦਾ ਪਾਟੋ ਤਾੜੀ ਚ ਹੈ, ਮਗਰ ਆਪ ਵੀ ਖਰੀਦਾ ਫਰੋਤੀ ਤੇ ਹੈ। ਆਪ ਨੇ ਵੀ ਡੰਡਾ ਤੰਤਰ ਤੇ ਪੈਸਾ ਦਾ ਜ਼ੋਰ, ਕਿਉਂਕਿ ਇਹਨਾਂ ਦੇ ਨੰਬਰ ਗਿਣਤੀ ਆਈ ਨਹੀਂ, ਹੋਣੇ ਚਾਹੁੰਦੇ ਆ ਕਿ ਮੇਅਰ ਦੀ ਪੋਸਟ ਅਸੀਂ ਖਰੀਦ ਲਈਏ। ਤੇ ਜੇ ਮੇਅਰ ਦੀ ਪੋਸਟ ਆਮ ਆਦਮੀ ਪਾਰਟੀ ਖਰੀਦ ਕੇ ਬਣਾਊਗੀ, ਵੈਸੇ ਤਾਂ ਨਹੀਂ ਮੈਨੂੰ ਲੱਗਦਾ ਬਣੂਗੀ, ਮਗਰ ਜੇ ਇਸ ਤਰ੍ਹਾਂ ਕਰਪਸ਼ਨ ਨੂੰ ਬੜਾਵਾ ਇਹ ਦੇਣਗੇ, ਫਿਰ ਤੁਸੀਂ ਕਿੱਥੋਂ ਆਸ ਰੱਖਦੇ ਹੋ ਕਿ ਕਰਪਸ਼ਨ ਫ੍ਰੀ ਇਹ ਮੇਅਰਸ਼ਿਪ ਚੱਲੂਗੀ? ਔਰ ਮੈਂ ਲਾਸਟ ਗੱਲ ਕਹਿਣਾ ਚਾਹੁੰਦਾ, ਹਰਜੋਤ ਬੈਂਸ ਦਾ ਸੌ ਕਰੋੜ ਦਾ ਸਾਈਬਰ ਜਿਹੜਾ ਘੁਟਾਲਾ, ਉਹਦੇ 'ਚ ਈਡੀ ਦੇ ਸੰਮਨ ਆ ਗਏ। ਔਰ ਕੱਲਾ ਇਹਦੀ ਜਾਂਚ ਸਾਈਬਰ ਦੀ ਨਹੀਂ ਹੋਣੀ ਚਾਹੀਦੀ। ਜਿਹੜਾ ਸੌ ਕਰੋੜ ਦਾ ਘੁਟਾਲਾ ਹੋਇਆ ਸਾਈਬਰ ਕ੍ਰਾਈਮ, ਇਹ ਇਹਦਾ ਵਿਸਲ ਬਲੋਅਰ ਕੌਣ ਹੈ? ਇੱਕ ਅਫਸਰ ਉਹ ਜਿਹੜਾ ਆਈਓ ਸੀ ਮੌਕੇ ਦਾ, ਉਸ ਵੇਲੇ ਵੀ ਇਸ ਨੂੰ ਬਚਾਇਆ ਗਿਆ। ਪਹਿਲਾਂ ਇਹ ਮਾਈਨਿੰਗ ਤੇ ਤੇ ਇਲਜ਼ਾਮ ਲੱਗੇ, ਮਾਈਨਿੰਗ ਮਹਿਕਮਾ ਖੋਲਿਆ, ਮਗਰ ਇਹ ਤੋਂ ਵਜ਼ੀਰੀਆਂ ਨਹੀਂ ਖੋਈਆਂ ਗਈਆਂ। ਸੋ ਮਾਈਨਿੰਗ ਦਾ ਬੜਾ ਵੱਡਾ ਸਰਗਨਾ ਹਰਜੋਤ ਬੈਂਸ, ਸਾਈਬਰ ਕ੍ਰਾਈਮ ਦਾ ਬੜਾ ਵੱਡਾ ਸਰਗਨਾ ਹਰਜੋਤ ਬੈਂਸ। ਜੇ ਇਹਦੀ ਸਹੀ ਤਰੀਕੇ ਨਾਲ ਜਾਂਚ ਹੋ ਗਈ ਤੇ ਘੱਟੋ ਘੱਟ ਪੰਜ ਸੱਤ ਸੌ ਕਰੋੜ ਦਾ ਘੁਟਾਲੇ ਦਾ, ਕਾਲੇ ਧਨ ਦਾ ਦੇਣ ਲੈਣ ਦੇਣ 'ਚ ਕੀ ਭੂਮਿਕਾ ਰਹੀ ਹੈ ਹਰਜੋਤ ਬੈਂਸ ਦੀ, ਤੁਹਾਡੇ ਸਾਹਮਣੇ ਆਊਗੀ। So he should be dismissed, arrested, so that ਸੱਚਾਈ ਇਨਵੈਸਟੀਗੇਸ਼ਨ ਫ੍ਰੀ ਐਂਡ ਫੇਅਰ ਹੋ ਸਕੇ, ਸੱਚਾਈ ਸਾਹਮਣੇ ਆਵੇ।
ਮਜੀਠੀਆ ਸਾਹਿਬ, ਅੱਜ ਆਖਰੀ ਸਵਾਲ ਹੈ। ਅੱਜ ਵਰਕਿੰਗ ਕਮੇਟੀ ਦੀ ਬੈਠਕ ਹੈ ਚੰਡੀਗੜ੍ਹ ਦੇ ਵਿੱਚ, ਸੁਖਬੀਰ ਸਿੰਘ ਬਾਦਲ ਸਣੇ ਹੋਰ ਵੀ ਕਈਆਂ ਦੇ ਅਸਤੀਫਿਆਂ ਦੇ ਉੱਤੇ ਚਰਚਾ ਹੋਣੀ ਹੈ। ਤੁਹਾਨੂੰ ਕੀ ਕੀ ਕਹਿਣਾ ਚਾਹੋਗੇ ਕਿ ਆਉਣ ਵਾਲੇ ਸਮੇਂ?
ਦੇਖੋ, ਮੈਂ ਤੇ ਮੇਰੀ ਤਾਂ ਤਰੀਕ